ਬੀਤੇ ਦਿਨੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੌਜਵਾਨ ਗੁਰਮੀਤ ਸਿੰਘ, ਪਿਤਾ ਦਾ ਨਾਮ ਗੁਰਸੇਵਕ ਸਿੰਘ, ਪਿੰਡ ਆਲੇਵਾਲਾ, ਥਾਣਾ ਮੱਲਾਂਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਨੌਜਵਾਨ ਦੀ ਨਸ਼ੇ ਨੇ ਲਈ ਜਾਨ। ਜਾਣਕਾਰੀ ਮੁਤਾਬਕ ਦੱਸਿਆ ਜਾਂਦਾ ਹੈ ਕਿ ਮ੍ਰਿਤਕ ਨੌਜਵਾਨ ਦੀ ਉਮਰ 22 ਸਾਲ ਦੱਸੀ ਜਾ ਰਹੀ ਹੈ। ਨੌਜਵਾਨ ਮ੍ਰਿਤਕ ਦੀਆਂ ਦੋ ਭੈਣਾਂ ਅਤੇ ਇੱਕ ਭਰਾ ਸੀ। ਨੌਜਵਾਨ ਖੇਤੀਬਾੜੀ ਨਾਲ ਸੰਬੰਧਿਤ ਬੇਰੁਜ਼ਗਾਰ ਸੀ। ਮ੍ਰਿਤਕ ਨੌਜਵਾਨ ਦਾ ਵੱਡਾ ਭਰਾ ਪਿਛਲੇ ਕਈ ਸਾਲਾਂ ਤੋਂ ਵਿਦੇਸ਼ ਵਿੱਚ ਰਹਿ ਰਿਹਾ ਸੀ ਅਤੇ ਇਹ ਨਸ਼ੇ ਦਾ ਆਦੀ ਸੀ, ਜਿਸ ਕਾਰਨ ਬੀਤੀ ਰਾਤ ਨੂੰ ਉਹਨਾਂ ਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਦਾ ਸਮਾਚਾਰ ਪੁਲਿਸ ਪ੍ਰਸ਼ਾਸਨ ਨੂੰ ਮਿਲਦਾ ਹੈ ਤਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਮ੍ਰਿਤਕ ਦੀ ਲਾਸ਼ ਨੂੰ ਆਪਣੇ ਕਬਜ਼ੇ 'ਚ ਲੈ ਲੈਂਦੇ ਹਨ ਅਤੇ ਅਗਲੀ ਕਾਰਵਾਈ ਪੁਲਿਸ ਪ੍ਰਸ਼ਾਸਨ ਕਰ ਰਿਹਾ ਹੈ। ਅਤੇ ਪਿੰਡ ਵਾਸੀਆਂ ਨੇ ਉਹਨਾਂ ਤਿੰਨ ਨੌਜਵਾਨਾਂ ਤੇ ਕਥਿਤ ਦੋਸ਼ ਲਾਏ ਅਤੇ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਅਪੀਲ ਵੀ ਕੀਤੀ ਕਿ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਕਿਸੇ ਹੋਰ ਮਾਂ-ਪਿਓ ਦਾ ਇਕਲੌਤਾ ਪੁੱਤਰ ਜਾਂ ਹੋਰ ਕਿਸੇ ਦਾ ਨੁਕਸਾਨ ਨਾ ਹੋ ਸਕੇ। ਇਸ ਲਈ ਪੁਲਿਸ ਪ੍ਰਸ਼ਾਸਨ ਨੇ ਪਿੰਡ ਵਾਸੀਆਂ ਦੇ ਅਤੇ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਤੇ ਪਰਚਾ ਦਰਜ ਕਰ ਲਿਆ ਹੈ। ਅਗਲੀ ਕਾਰਵਾਈ ਪੁਲਿਸ ਪ੍ਰਸ਼ਾਸਨ ਕਰ ਰਿਹਾ ਹੈ।
ਕੀ ਨਾਮ ਕੀ ਹੈ ਜੀ?
ਗੁਰਜੀਤ ਸਿੰਘ।
ਤੇ ਤੁਹਾਡਾ ਲੜਕਾ ਸੀਗਾ ਜੀ?
ਹਾਂਜੀ।
ਕੀ ਗੱਲ ਕੀ ਬਣੀ ਹੈ ਜੀ?
ਗੱਲ ਕੀ, ਨਸ਼ੇ ਦੇ ਆਦੀ ਸੀ ਜਾਂ ਵੇਚਣ ਨੂੰ ਫਿਰਦੇ ਸਾਰੇ ਹੀ ਇੱਥੇ ਤਾਂ।
ਵੇਚਦੇ ਆ ਜੀ।
ਪੂਰਾ ਫੁੱਲ ਵੇਚਦੇ ਆ ਜੀ, ਮੇਲਾ ਲੱਗਾ ਰਹਿੰਦਾ। ਜੇ ਕੋਈ ਆਨੇ ਆ ਤੇ ਅੱਗੋਂ ਧਮਕੀਆਂ ਦਿੰਦੇ ਆ।
ਅੱਛਾ ਜੀ।
ਕਿਹੜੇ ਬੰਦੇ ਆ ਜੀ? ਕਿੰਨਾ ਚਿਰ ਹੋ ਗਿਆ ਨਸ਼ਾ ਕਰਦੇ ਨੂੰ?
ਹਾਂਜੀ।
ਕਿੰਨਾ ਚਿਰ ਹੋ ਗਿਆ ਨਸ਼ੇ ਦਾ ਜੀ ਨੂੰ?
ਇਹਨੂੰ?
ਹਾਂਜੀ।
ਇਹਨੂੰ ਹੋ ਹੀ ਗਏ ਮੈਨੂੰ 8-9 ਸਾਲ।
ਕਿਹੜੇ ਬੰਦੇ ਨਸ਼ਾ ਵੇਚਦੇ ਆ ਜੀ?
ਉਹ ਵੇਚਦੇ ਆ ਇੱਕ ਮੰਨ ਲਾ ਕੁਲਵਿੰਦਰ ਸਿੰਘ ਆ ਇੱਥੋਂ ਆ ਸਾਡੇ ਪਿੰਡੋਂ ਹੀ।
ਦੂਸਰਾ ਜਿਹੜੇ ਗਾਂਹ ਸਪਲਾਈ ਕਰਦੇ ਆ, ਉਹ ਹੈਗਾ ਬਿੱਕਰ ਸਿੰਘ ਸਨ of Balvir Singh ji.
ਹਾਂ।
ਤੀਸਰਾ ਜਿਹੜਾ ਹੈਗਾ ਵਾ ਗੁਰਵਿੰਦਰ ਸਿੰਘ ਸਨ of major Singh, ਪਿੰਡ ਮਾਸ਼ੀਕਾ।
ਅਨਮੈਰਿਡ ਸੀ, ਵਿਆਹਿਆ ਹੋਇਆ ਸੀ ਲੜਕਾ?
ਨਹੀਂ ਜੀ।
ਕੁਆਰਾ ਸੀਗਾ ਜੀ?
ਹਾਂਜੀ।
ਠੀਕ ਹੈ ਜੀ। ਕਿਹੜਾ ਪਿੰਡ ਕਿਹੜਾ ਜੀ?
ਆਲੇ ਵਾਲਾ।
ਆਲੇ ਵਾਲਾ।
ਹਾਂਜੀ।
ਕਿਹੜੀ ਜਗ੍ਹਾ ਤੋਂ ਜਿਹੜਾ ਦੇਹ ਮਿਲੀ ਹੈ ਜੀ?
ਇਹ ਬੰਨ ਦੇ ਨਾਲ।
ਬੰਨ ਦੇ ਨਾਲ?
ਮਾਸ਼ੀਕੇ ਦੇ ਹੱਥ ਤੋਂ।
ਤੁਸੀਂ ਬੰਨ ਦੇ ਨਾਲ?
ਹਾਂਜੀ, ਤੁਸੀਂ।
ਹਾਂਜੀ।
ਠੀਕ ਹੈ ਜੀ। ਹੁਣ ਕੀ ਮੰਗ ਕੀ ਹੈਗੀ ਹੈ ਜੀ?
ਸਾਡੇ ਇਨਸਾਫ ਦੀ ਮੰਗ ਚਾਹੀਦੀ ਹੈ ਸਾਨੂੰ ਤਾਂ। ਬਿਲਕੁਲ।
ਇਨਸਾਫ ਚਾਹੀਦਾ ਜੀ?
ਹਾਂਜੀ, ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਫੁੱਲ ਹੋਵੇ।
ਠੀਕ ਹੈ ਜੀ।
ਹਾਂਜੀ।
ਇਹਨਾਂ ਬੰਦਿਆਂ ਤੇ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ ਕੋਈ?
ਹਾਂਜੀ, ਇਹਨਾਂ ਬੰਦੇ ਦੀ ਵੀਡੀਓ ਗਈਆਂ ਪਹਿਲੋਂ ਥਾਣੇ 'ਚ SHO ਸਾਹਿਬ ਕੋਲੇ। ਇਹ ਇਹਨਾਂ ਦੇ ਇੱਕ ਬੂਹੇ ਗਾੜੀ ਮੇਲਾ ਲੱਗਾ ਰਹਿੰਦਾ, ਦੋ ਆਉਂਦੇ ਚਾਰ ਜਾਂਦੇ, ਚਾਰ ਆਉਂਦੇ ਅੱਠ ਜਾਂਦੇ, ਗੱਡੀਆਂ ਵੀ ਖੜੀਆਂ ਜੀ।
ਮੇਲਾ ਤਾਂ ਜੀ ਹੁਣ ਵੀ ਚੱਲ ਜੋ, ਹੁਣ ਵੀ ਹੋਊਗਾ। ਬਹੁਤ ਮੇਲੇ ਵਾਲੀ ਤੇ ਕੰਮਾਂ ਗਾਣਾ ਲੰਘਿਆ ਪਿਆ।
ਠੀਕ ਹੈ, ਚਲੋ ਬਈ। ਅੱਛਾ, ਚੱਲਣਾ। ਕੀ ਨਾਮ ਕੀ ਹੈ ਜੀ?
ਗੁਰਜੀਤ ਸਿੰਘ ਜੀ।
ਕੀ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਪ੍ਰਤਾਪ ਸਿੰਘ ਜੀ, ਸਨ of Sardara Singh ji, ਪਿੰਡ ਆਲੇ ਵਾਲਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਲੜਕੇ ਨਾਲ ਕੀ ਗੱਲ ਕੀ ਵਾਪਰੀ ਹੈ ਜੀ?
ਇਹ ਜੀ ਨਸ਼ਾ ਕਰਦਾ ਸੀ, ਅੱਜ ਤੋਂ 2-2.5 ਸਾਲ ਪਹਿਲਾਂ ਵੀ ਲੱਗਾ, ਪਹਿਲਾਂ ਤਾਂ ਲੱਗਾ ਹੋਇਆ ਵਾ।
ਅੱਛਾ ਜੀ।
ਇੱਥੇ ਤਿੰਨ ਬੰਦੇ ਆ ਸਾਡੇ ਪਿੰਡ ਜੀ ਜਿਹੜੇ ਉਹ ਨਸ਼ਾ ਦਿੰਦੇ ਇਹਨਾਂ ਨੂੰ, ਹੋਰ ਵੀ ਮੁੰਡੇ ਹੈਗੇ ਆ ਜੀ।
ਅੱਛਾ ਜੀ। ਅੱਛਾ ਜੀ।
ਉਹਨਾਂ ਕੋਲ ਸਮਾਨ ਲੈ ਕੇ ਨੇ ਅੱਜ ਟੀਕਾ ਲਾਇਆ ਜੀ, ਤੁਸੀਂ ਬੰਨ੍ਹ ਦੇ ਨਾਲ ਜਾ ਕੇ ਟੀਕਾ ਲਾਇਆ ਉਧਰਲੇ ਬੰਨ੍ਹ ਵਾਲੀ ਸਾਈਡ ਤੇ।
ਅੱਛਾ ਜੀ।
ਪਹਿਲਾਂ ਇੱਧਰ ਦਿੰਦੇ ਸੀ, ਇੱਧਰੋਂ ਅਸੀਂ ਇਹਨਾਂ ਨੂੰ ਰੋਕਿਆ ਵੀ ਇੱਧਰ ਇੰਨਾ ਗੰਦ ਨਾ ਪਾਓ, ਚੋਰੀਆਂ ਹੋਣ ਲੱਗ ਪਈਆਂ ਜੀ।
ਅੱਛਾ ਜੀ।
ਵੀ ਚੋਰੀਆਂ ਰੋਕਣ ਕਰਕੇ ਅਸੀਂ ਇਹਨਾਂ ਨੂੰ ਰੋਕਿਆ ਵੀ ਇੱਧਰ ਸਮਾਨ ਨਾ ਵੇਚੋ, ਇੱਧਰ ਬਹੁਤ ਹੀ ਚੋਰ ਮੰਨ ਲਓ ਸਮੈਕੀਏ ਆਉਣ ਲੱਗ ਪਏ, ਸਾਡੀਆਂ ਮੋਟਰਾਂ ਵੀ ਲੈਣਗੀਆਂ, ਸਟਾਰਟਰ ਵੀ ਲੈਣਗੇ, ਕੇਬਲਾਂ ਵੀ ਸਾਡੀਆਂ ਲੱਥੀਆਂ ਵੀ ਹੋਈਆਂ। ਤੇ ਉਹ ਇੱਧਰ ਰੋਕਿਆ ਕਰਕੇ ਹੁਣ ਬੰਨ੍ਹ ਦੇ ਨਾਲ, ਤੁਸੀਂ ਬੰਨ੍ਹ ਦੇ ਨਾਲ ਉਧਰ ਇਹ ਦੇਣ ਲੱਗ ਪਿਆ ਚਿੱਟਾ, ਤੇ ਉੱਥੇ ਚਿੱਟਾ ਲੈ ਕੇ ਇਹਨੇ ਜਾ ਕੇ ਉਹਨਾਂ ਕੋਲੋਂ ਟੀਕਾ ਲਾ ਲਿਆ।
ਅੱਛਾ ਜੀ।
ਉਹਨਾਂ ਇਹਦੀ ਜੇਬ ਵਿੱਚ ਵੀ ਹੈਗਾ ਜੀ ਚਿੱਟਾ ਥੋੜ੍ਹਾ ਜਿਹਾ ਪਿਆ ਵਿੱਚ।
ਅੱਛਾ ਜੀ।
ਟੀਕਾ ਲਾਉਂਦਿਆਂ ਸਾਰੀ ਕਿਤੇ ਦੋ ਦੇ ਕਰੀਬ, ਡੇਢ ਦਾ ਕਰੀਬ ਦਾ ਟਾਈਮ ਸੀਗਾ, ਇਹ ਚੱਲ ਵਸਿਆ ਜੀ।
ਕਿੰਨੀ ਉਮਰ ਕਿੰਨੀ ਸੀ ਲੜਕੇ ਦੀ?
ਇਹਨਾਂ ਦੀ 20-22 ਸਾਲ ਦੀ ਉਮਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਦਰਖਾਸਤ ਕਿਹਨਾਂ ਵੱਲੋਂ ਦਿੱਤੀ ਗਈ ਹੈ ਜੀ?
ਗੁਰਸੇਵਕ ਸਿੰਘ ਵੱਲੋਂ ਦਿੱਤੀ ਗਈ ਹੈ ਜੀ।
ਅੱਛਾ ਜੀ।
ਹਾਂਜੀ।
ਕਿਹੜੇ
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਸਰਕਾਰ ਤੋਂ ਹੀ ਮੰਗ ਇਹ ਕਰਦੇ ਇਹਨਾਂ ਤੇ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਵੇ, ਕਿਉਂ ਸਖਤ ਤੋਂ ਸਖਤ ਹੋਵੇ, ਜਿਹੜਾ ਇਹ ਚਿੱਟਾ ਵੇਚਣ ਨੂੰ ਜਿਹੜਾ ਬੰਦ ਹੋ ਜੇ ਜੀ, ਇਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ।
ਸਰਕਾਰ ਤੋਂ? ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ?
ਹਾਂਜੀ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ?
ਹਾਂਜੀ, ਹੁਣ ਪਹੁੰਚਿਆ ਜੀ। ਹੁਣ ਇਹਨਾਂ ਨੂੰ ਅਸੀਂ ਖਬਰ ਦਿੱਤੀ ਆ 4:30 ਵਜੇ ਦੇ ਕਰੀਬ, 5 ਵਜੇ ਦੇ ਕਰੀਬ ਜੀ, ਤੇ ਹੁਣ ਆਈ ਆ ਸਾਡੇ ਕੋਲੇ, 7 ਵੱਜ ਚੁੱਕੇ ਆ, 7 ਵਜੇ ਹੁਣ ਆਏ ਆ ਜੀ ਸਾਡੇ ਕੋਲੇ।
ਘਟਨਾ ਕਿੰਨੇ ਵਜੇ ਦੀ ਹੈ ਜੀ?
ਇਹ ਘਟਨਾ ਤੇ ਕਿਤੇ ਹੋ ਗਈ 1:30 2 ਵਜੇ ਦੀ, ਸਾਨੂੰ ਮਿਲੀ ਆ ਖਬਰ 3 ਵਜੇ ਜੀ।
ਅੱਛਾ ਜੀ।
ਹਾਂਜੀ।
ਠੀਕ।
ਹਾਂਜੀ, ਮਹਿਲ ਸਿੰਘ ਜੀ ਨਾਮ, ਸਨ of Gurmej Singh.
ਕੀ ਨਾਮ ਕੀ ਹੈ ਜੀ? ਠੀਕ। ਇਹ ਲੜਕੇ ਨਾਲ ਕੀ ਘਟਨਾ ਕੀ ਵਾਪਰੀ ਹੈ ਜੀ?
ਘਟਨਾ ਕੀ ਵਾਪਰੀ ਜੀ, ਇੱਥੇ ਮੁੰਡਾ ਵੇਚਦਾ Kulwinder Singh smack,
ਅੱਛਾ ਜੀ।
ਸਾਲ Balvir
son of Balvir Singh, ਉਹ ਵੀ ਆਲੇ ਵਾਲੇ ਦਾ ਰਹਿਣ ਵਾਲਾ ਜੀ।
ਕਿਹੜੇ ਪਿੰਡ ਦਾ ਵਾਸੀ ਹੈ?
ਤੇ ਬਾਕੀ ਨਾਲ ਉਹਦੇ ਜਿਹੜੇ ਚੇਲੇ ਆ ਦੋ,
ਠੀਕ ਹੈ ਜੀ।
Bikkar Singh
Bikkar Singh son of Balvir Singh ਤੇ ਇੱਕ ਮੁੰਡਾ ਹੋਰ ਆ
ਅੱਛਾ ਜੀ।
Gurvinder son of Major
ਮਾਸ਼ੀਕੇ ਤੋਂ Gurvinder Singh son of Major Singh.
ਅੱਛਾ ਜੀ।
ਇਹ ਖੁਦ ਸਮੈਕ ਫੜਾ ਗਏ ਮੁੰਡੇ ਨੂੰ। ਇਹ ਬੜੇ ਚਿਰ ਦਾ ਧੰਦਾ ਕਰਦੇ, ਬੜੇ ਚਿਰ ਦੇ ਇਹਨਾਂ ਨੂੰ ਕਹਿਣ ਡਿਆ ਵੀ ਇਸ ਪਿੰਡ 'ਚ ਕੰਮ ਨਾ ਕਰੋ, ਠੀਕ ਆ, ਬੰਦ ਕਰੋ, ਤੇ ਬਾਕੀ ਇਹਨਾਂ ਨਹੀਂ ਕੀਤਾ ਅਜੇ ਤੱਕ ਬੰਦ ਕੰਮ।
ਮ੍ਰਿਤਕ ਲੜਕੇ ਦਾ ਕੀ ਨਾਮ ਹੈ ਜੀ?
ਇਹਦਾ ਨਾਮ ਆ Gurjeet Singh,
Gurjeet Singh ਜੀ ਭਾਈ
ਕਿੰਨੀ ਉਮਰ ਕਿੰਨੀ ਹੈ ਜੀ?
ਤਕਰੀਬਨ 22 ਕੁ ਸਾਲ ਆ।
ਵਿਆਹਿਆ ਹੋਇਆ ਸੀਗਾ ਜੀ?
ਨਹੀਂ ਜੀ, ਕੁਆਰਾ ਜੀ।
ਕਿੰਨੀਆਂ ਭੈਣਾਂ ਕਿੰਨੀਆਂ ਜੀ?
ਦੋ ਭੈਣਾਂ ਵਾ ਤੇ ਇੱਕ ਬ੍ਰਦਰ ਆ, ਉਹ ਬਾਹਰ ਆ।
ਆਲੇ ਵਾਲੇ ਦਾ ਹੀ ਹੈ ਜੀ?
ਹਾਂਜੀ, ਵਸਨੀਕ ਆਲੇ ਵਾਲੇ ਦਾ।
ਠੀਕ ਹੈ ਜੀ।
ਤੇ ਇਹ ਜੀ ਨਸ਼ੇ ਤੋਂ ਤਾਂ ਹੈਗਾ ਸੀ ਤਕਰੀਬਨ 2-2.5 ਸਾਲ ਦਾ ਲਗਭਗ, ਤੇ ਬਾਕੀ ਜਿਹੜੇ ਵੇਚਦੇ ਉਹਨਾਂ ਵਾਸਤੇ ਬਹੁਤ ਮਾੜੀ ਗੱਲ ਆ ਉਹਨਾਂ ਇਹ ਜੀ
ਕਿੰਨੇ ਸਮੇਂ ਤੋਂ ਜਿਹੜਾ ਨਸ਼ੇ ਦਾ ਆਦੀ ਸੀ? ਅੱਛਾ ਜੀ। ਇਹ ਮ੍ਰਿਤਕ ਦੇਹ ਕਿੱਥੋਂ ਮਿਲੀ ਹੈ ਜੀ?
ਤੁਸੀਂ ਬੰਦ
ਮਾਸ਼ੀਕਾਂ ਤੁਸੀਂ ਬੰਦ ਦੇ ਨਾਲ।
ਤੁਸੀਂ ਬਣਨ ਨਾਲ।
ਹਾਂਜੀ,
ਕਿੰਨੇ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ?
ਇਹ ਤਕਰੀਬਨ 3, 3:30 ਵਜੇ ਦੀ ਘਟਨਾ ਹੈਗੀ ਹੈ ਜੀ।
3 ਵਜੇ
ਹਾਂ, ਪੁਲਿਸ ਨੂੰ ਅਸੀਂ
ਪੁਲਿਸ ਨੂੰ ਕਦੋਂ ਸੂਚਿਤ ਕੀਤਾ ਗਿਆ ਜੀ?
4:30 5 ਵਜੇ।
5:30, 5:30 ਵਜੇ ਸੂਚਿਤ ਕੀਤਾ ਜੀ।
ਪਹੁੰਚੀ ਮੌਕੇ ਤੇ ਪੁਲਿਸ ਜੀ?
ਹਾਂਜੀ, ਪੁਲਿਸ ਆ ਗਈ ਜੀ, ਹੁਣ ਆਈ ਆ 1.5 ਘੰਟੇ ਬਾਅਦ ਲਗਭਗ।
ਠੀਕ ਹੈ, ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਸਾਨੂੰ ਇਨਸਾਫ ਚਾਹੀਦਾ ਜੀ, ਉਹਦੇ ਖਿਲਾਫ ਕਰਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਪਰਚਾ ਹੋਣਾ ਚਾਹੀਦਾ ਜੀ ਤਿੰਨਾਂ ਤੇ।
ਠੀਕ ਹੈ ਜੀ।
ਹਾਂਜੀ।
ਸੁਖਚੈਨ ਸਿੰਘ ਜੀ, ਆਲੇ ਵਾਲਾ ਜੀ। ਤੇ ਗੁਰਜੀਤ ਸਿੰਘ ਦੀ ਟੀਕਾ ਲਾਉਣ ਕਾਰਨ ਓਵਰਡੋਜ਼ ਕਾਰਨ ਮੌਤ ਹੋ ਚੁੱਕੀ ਸੀ ਕੋਈ ਲਗਭਗ 2 ਵਜੇ ਦੇ ਕਰੀਬ ਤੱਕ। ਤੇ ਪ੍ਰਸ਼ਾਸਨ ਆਇਆ ਤੇ ਪਿੰਡ ਵਾਲਿਆਂ ਤੇ ਅਸੀਂ ਫੈਸਲਾ ਕੀਤਾ ਵੀ ਅੱਗੇ ਵੀ ਕਈ ਘਟਨਾਵਾਂ ਹੋ ਚੁੱਕੀਆਂ, ਜਿਨ੍ਹਾਂ ਦੀ ਡੈੱਡ ਬੋਡੀ ਨਹੀਂ ਲਿਜਾਣ ਦਿੱਤੀ ਜਾਵੇਗੀ, ਜਿਨ੍ਹਾਂ 'ਚ ਕੋਈ ਕਾਰਵਾਈ ਠੋਸ ਨਹੀਂ ਹੁੰਦੀ। ਆਪ ਲੱਗ ਕੇ ਕਾਰਵਾਈ ਸਵੇਰੇ ਜੀ ਕਰਾਵਾਂਗੇ।
ਤੇ ਕਿ ਜਿਹੜੀ ਪੁਲਿਸ ਅਮਲਾ
ਇਹਨਾਂ ਦੇ ਪਿੱਛੇ ਦਬਾਅ ਹੋਣ ਕਰਕੇ, ਕਿਉਂਕਿ ਗੈਂਗਸਟਰਾਂ ਦੇ ਹੱਥ ਬਹੁਤ ਲੰਮੇ ਨੇ, ਆਮ ਬੰਦਾ ਨਹੀਂ ਕਰ ਸਕਦਾ, ਇਸ ਕਰਕੇ ਕਿਤੇ ਲਾਸ਼ ਨੂੰ ਖੁਰਦ-ਬੁਰਦ ਨਾ ਕਰ ਨਾ ਤਾਂ ਨਹੀਂ ਪਿੰਡ ਦਾ ਪੂਰੇ ਦਾ ਫੈਸਲਾ ਇਸ ਕਰਕੇ ਨਹੀਂ ਦਿੱਤੀ ਜਾ ਲਾਸ਼। ਮੌਕੇ ਤੇ ਸੁਖਪਾਲ ਸਿੰਘ ਐਸਆਈ ਤੇ ਗੁਰਪ੍ਰੀਤ ਸਿੰਘ ਐਸਐਚਓ ਪਹੁੰਚੇ ਹੋਏ ਨੇ ਮੱਲਾਂ ਥਾਣਾ।